ਸਾਰਾ ਘੜੀ ਸਰਾ ਜਿਹੜੀ ਆਨਲਾਈਨ ਕਮਰੇ ਉੱਤੇ ਬੁੱਕ ਹੁੰਦੇ ਹਨ ਇਸ ਦੇ ਬਿਹਾਵ ਤੇ ਜਿਹੜੇ ਸਾਈਬਰ ਠੱਗ ਜਿਹੜੇ ਬੈਠੇ ਹਨ ਉਹ ਸੰਗਤਾਂ ਨੂੰ ਘਬਰਾ ਕਰਕੇ ਫਰਜੀ ਉਹਨਾਂ ਨੇ ਆਪਣੀਆਂ ਵੈਬਸਾਈਟ ਬਣਾਈਆਂ ਕਯੂਆਰ ਕੋਡ ਦਿੰਦੇ ਹਨ ਪੈਸੇ ਪਵਾ ਲੈਂਦੇ ਹਨ ਮੁੜ ਕੇ ਆਪਣਾ ਫੋਨ ਬੰਦ ਕਰ ਦਿੰਦੇ ਨੇ ਘੱਟੋ ਘੱਟ ਜਿਹੜੀਆਂ ਸਾਡੀਆਂ ਵੈਬਸਾਈਟ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਮਾਣਿਤ ਜਿਹੜੀਆਂ ਵੈਬਸਾਈਟ ਆ ਉਹਨਾਂ ਦੇ ਹੀ ਕਮਰਾ ਬੁੱਕ ਕੀਤਾ ਜਾਵੇ ਸਾਡੇ ਕੋਲ ਜਿਹੜੀਆਂ ਕਮਰਾ ਬੁੱਕ ਕਰਨ ਤੇ ਬਕਾਇਦਾ ਉਹਨਾਂ ਨੂੰ ਰਸੀਪਟ ਵੀ ਮਿਲਦੀ ਆ ਤੇ ਕਿਸੇ ਨਾ ਕਿਸੇ ਪ੍ਰਕਾਰ ਦੀ ਕੋਈ ਠੱਗੀ ਨਹੀਂ ਹੁੰਦੀ ਸਾਡੀਆਂ ਸਰਾਮਾ ਦੀਆਂ ਫੋਟੋਆਂ ਲਾ ਕੇ ਸਾਡੇ ਜਿਹੜੇ ਉਹ ਸਰਾਮਾ ਦੇ ਕਮਰਿਆਂ ਦੇ ਜਾਣ ਕੇ ਗਲਤ ਫਰਜੀ ਅਕਾਊਂਟ ਬਣਾ ਕੇ ਜਿਹੜੇ ਉਹ ਪੈਸੇ ਵਾਰੇ ਉਹਨਾਂ ਨੂੰ ਜਿਹੜੀ ਆ ਪੁਲਿਸ ਪ੍ਰਚਾਰਣ ਨੂੰ ਅੱਜ ਅਸੀਂ ਕੰਪਲੇਨਟ ਕੀਤੀ ਆ ਸਾਡੇ ਕੋਲ ਤਕਰੀਬਨ 10 ਕ ਕੰਪਲੇਨਟ ਆ ਚੁੱਕੀਆਂ ਨੇ ਇੱਕ ਦੇ ਤੇ ਵਿਚਾਰੇ ਦੀ ਇੰਨੀ ਹੋ ਜੀ ਕਿ ਆ ਕਿ ਉਹਨੇ QR ਕੋਡ ਦਿੱਤਾ ਪਹਿਲਾਂ ਉਹਨੇ 3100 ਰੁਪਇਆ ਭੋਇਆ ਤੇ ਜਿਹੜੀ ਉਹਦੇ ਅਕਾਊਂਟ ਚ ਆਪਣੇ ਪਰਸਨਲ 40000 ਰੁਪਇਆ ਸੀ ਉਹ ਵੀ ਉਹਦਾ ਹੋ ਗਿਆ ਕਿੰਨੇ ਦੀ ਚੱਕੀ ਹੋਈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਰਿ ਤਨ ਸ੍ਰੀ ਗੁਰੂ ਨਾਨਕ ਦਾ ਸਾਹਿਬ ਸੱਚੇ ਪਾਤਸ਼ਾਹ ਦੇ ਪਾਵਨ ਪਵਿੱਤਰ ਅਸਥਾਨ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਲੱਖਾਂ ਦੇ ਤੱਧਾਰ ਚ ਰੋਜ਼ ਹੀ ਹਰ ਸੰਗਤਾਂ ਜਿਹੜੀਆਂ ਮੱਥਾ ਟੇਕਣ ਆਉਂਦੀਆਂ ਉਹਨਾਂ ਦੀ ਰਹਿਸ਼ ਵਾਸਤੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ੍ਰੀ ਦਰਬਾਰ ਸਾਹਿਬ ਵੱਲੋਂ ਜਿਹੜੀਆਂ ਉਹ ਸਰਾਵਾਂ ਚ ਪ੍ਰਬੰਧ ਕੀਤੇ ਗਏ ਹਨ ਸਾਰਾ ਘੜੀ ਸਰਾਹ ਜਿਹੜੀ ਔਨਲਾਈਨ ਕਮਰੇ ਉਤੇ ਬੁੱਕ ਹੁੰਦੇ ਹਨ ਇਸ ਦੇ ਮਹਾਂਵਤੇ ਜਿਹੜੇ ਸਾਈਬਰ ਠਾਕ ਜਿਹੜੇ ਬੈਠੇ ਹਨ ਕਿਓ ਆਰ ਕੋਡ ਦਿੰਦੇ ਹਨ ਪੈਸੇ ਪਵਾ ਲੈਂਦੇ ਹਨ ਮੁੜ ਕੇ ਆਪਣਾ ਫੋਨ ਬੰਦ ਕਰ ਦਿੰਦੇ ਨੇ ਤੇ ਸੰਗਤਾਂ ਜਿਹੜੀਆਂ ਮੁੜ ਕੇ ਸਾਡੇ ਕੋਲ ਕੰਪਲੇਨ ਕਰਦੇ ਹਨ ਮੇਰੀ ਸੰਗਤਾਂ ਨੂੰ ਵੀ ਬੇਨਤੀ ਆ ਕਿ ਘੱਟੋ ਘੱਟ ਜਿਹੜੀਆਂ ਸਾਡੀਆਂ ਵੈਬਸਾਈਟ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਮਾਣਿਤ ਜਿਹੜੀਆਂ ਵੈਬਸਾਈਟ ਆ ਉਹਨਾਂ ਤੇ ਹੀ ਕਮਰਾ ਬੁੱਕ ਕੀਤਾ ਜਾਵੇ ਸਾਡੇ ਕੋਲ ਜਿਹੜੀਆਂ ਕਮਰਾ ਬੁੱਕ ਕਰਨ ਤੇ ਬਕਾਇਦਾ ਉਹਨਾਂ ਨੂੰ ਰਸੀਪਟ ਵੀ ਮਿਲਦੀ ਆ ਤੇ ਕਿਸੇ ਨਾ ਕਿਸੇ ਪ੍ਰਕਾਰ ਦੀ ਕੋਈ ਠੱਗੀ ਨਹੀਂ ਹੁੰਦੀ ਇਹੋ ਜਿਹੇ ਠੱਗਾਂ ਤੋਂ ਸੰਗਤਾਂ ਨੂੰ ਵੀ ਬਚਣਾ ਚਾਹੀਦਾ ਤੇ ਸਾਨੂੰ ਆਪ ਵੀ ਸਾਰਿਆਂ ਨੂੰ ਵੇਹਰ ਹੋਣਾ ਜਿੱਦਾ ਮੈਂ ਮੀਡੀਆ ਦੇ ਤੇ ਨਨਾਈ ਸੰਗਤਾਂ ਨੂੰ ਵੀ ਇਹ ਬੇਨਤੀ ਕਰਦਾ ਹਾਂ ਕਿ ਘਟੋ ਘਟ ਇਹੋ ਜਿਹੇ ਸਾਈਬਰ ਧਾਖਾ ਕੋ ਬਚੋ ਜਿਹੜੇ ਵੱਖ-ਵੱਖ ਤਰ੍ਹਾਂ ਸਾਡੀਆਂ ਸਰਾਮਾਂ ਦੀਆਂ ਫੋਟੋਆਂ ਲਾ ਕੇ ਸਾਡੇ ਜਿਹੜੇ ਉਹ ਸਰਾਮਾਂ ਦੇ ਕਮਰਿਆਂ ਦੇ ਜਾਣ ਕੇ ਗਲਤ ਫਰਜੀ ਅਕਾਊਂਟ ਬਣਾ ਕੇ ਜਿਹੜੇ ਉਹ ਪੈਸੇ ਵਾਰੇ ਉਹਨਾਂ ਨੂੰ ਜਿਹੜੀ ਆ ਪੁਲਿਸ ਪ੍ਰਸ਼ਾਸਨ ਨੂੰ ਅੱਜ ਅਸੀਂ ਕੰਪਲੇਨਟ ਕੀਤੀ ਆ ਉਥੇ ਇਹਨਾਂ ਨੇ ਪੂਰਾ ਸਾਨੂੰ ਵਿਸ਼ਵਾਸ ਦਿਆ ਕਿ ਤੇ ਬੰਦੀ ਕਾਰਵਾਈ ਕੀਤੀ ਜਾਏਗੀ ਸਰ ਜੀ ਕਿੰਨੇ ਕੁ ਲੋਕਾਂ ਦੀ ਕੰਪਲੇਟ ਆਈ ਹੈ ਕਿ ਇਹ ਸਹੀ ਹੋਈ ਹੈ ਜੀ ਸਾਡੇ ਕੋਲ ਤਕਰੀਬਨ 10 ਕੰਪਲੇਨ ਆ ਚੁੱਕੀਆਂ ਨੇ ਇੱਕ ਦੇ ਦੇ ਵਿਚਾਰੇ ਦੀ ਇੰਨੀ ਹੋ ਜੀ ਕਿ ਆ ਕਿ ਉਹਨੇ ਕੀਵਰ ਕੋਡ ਦਿੱਤਾ ਪਹਿਲਾਂ ਉਹਨੇ 3100 ਰੁਪਇਆ ਭੋਇਆ ਜਿਹੜੀ ਉਹਦੇ ਅਕਾਊਂਟ ਚ ਆਪਣੇ ਪਰਸਨਲ 40000 ਰੁਪਇਆ ਹੀ ਉਹ ਵੀ ਆਉਦਾ ਹੋ ਗਿਆ ਨਿਕਲਿਆ ਗਿਆ ਤੇ ਇਸ ਤੋਂ ਪਹਿਲਾਂ ਵੀ ਠੱਗੀ ਦਾ ਮਾਮਲਾ ਆਇਆ ਸੀ ਜਿਹੜਾ ਉਹ ਲੈ ਕੇ ਤੋਂ ਪਰਦੋਸ਼ਣ ਲਿਖਿਆ ਇਹੀਆਂ ਬਾਅਦੋ ਕਨੇ ਲਿਖ ਦਿੱਤੀ ਇਹ ਤਾਂ ਪਹਿਲਾਂ ਵੀ ਇੱਕ ਠੱਗੀ ਦਾ ਆਇਆ ਸੀ ਸਾਡੇ ਸਾਹਮਣੇ ਉਹ ਬੰਦਾ ਤੇ ਟ੍ਰੇਸ ਨਹੀਂ ਹੋਇਆ ਪਰ ਘੱਟੋ-ਘੱਟ ਉਹਦਾ ਅਕਾਊਂਟ ਜ਼ਰੂਰ ਬੰਦ ਹੋ ਗਿਆ ਹੁਣ ਵੀ ਮੈਂ ਇਹਨਾਂ ਨੂੰ ਚੋਣਨਾ ਹੈ ਪ੍ਰਸ਼ਾਸਨ ਨੂੰ ਕਿ ਘੱਟੋ-ਘੱਟ ਇਮੀਡੀਏਟਲੀ ਕਾਰਵਾਈ ਕੀਤੀ ਜਾਵੇ ਤਾਂ ਜੋ ਹੁਣ ਲਗਾਤਾਰ ਛੁੱਟੀਆਂ ਵੀ ਚੱਲ ਰਹੀਆਂ ਸੰਖਤਾਂ ਦਾ ਰਾਜ ਵੀ ਵਧ ਰਿਹਾ ਹਰ ਕਿਸੇ ਨੂੰ ਸੰਖਤ ਨੂੰ ਹੁੰਦੀ ਹੈ ਕਿ ਸਾਡਾ ਆਨਲਾਈਨ ਕਮਰਾ ਬੁੱਕ ਹੋ ਗਿਆ ਪਰ ਜਿਹੜੇ ਇਹੋ ਜਿਹੇ ਸਾਈਬਰ ਠੱਗ ਹੈ ਜਦੋਂ ਉਹ ਆਪਣੇ ਪੈਸੇ ਵਾ ਲੈ ਲੈਂਦੇ ਨੇ ਰਸੀਦ ਉਹਨਾਂ ਕੋਲ ਹੁੰਦੀ ਨਹੀਂ ਕੋਈ ਉਹ ਸਾਡੇ ਕੋਲ ਆਣ ਕੇ ਸਾਰਾ ਘੜੀ ਕਹਿੰਦੇ ਸਾਡਾ ਉਹਨਾਂ ਨੇ ਕਮਰਾ ਬੁੱਕ ਆ ਪਰ ਉਹ ਗੁੰਮਰਾਹ ਸਾਰਾ ਗੜੀਸਰਾ ਉਹਨਾਂ ਨੇ ਕੰਪਲੇਨਟ ਦਿੱਤੀ ਹੈ ਕਿ ਯਾਤਰੀਆਂ ਨਾਲ ਠੱਗੀਆਂ ਠੋਰੀਆਂ ਹੋ ਰਹੀਆਂ ਕਿਸੇ ਬੰਦੇ ਨੇ ਫੇਕ ਅਕਾਊਂਟ ਬਣਾਇਆ ਹੈ ਫੇਕ QR ਕੋਡ ਬਣਾਇਆ ਹੈ ਆਨਲਾਈਨ ਤੇ ਜਦੋਂ ਕੋਈ ਬੁੱਕ ਕਰਾਉਂਦੇ ਆ ਤੇ ਉਹ ਆਪਣੇ ਅਕਾਊਂਟ ਵਿੱਚ ਪੈਸੇ ਪਵਾ ਲੈਂਦਾ ਹੈ ਤੇ ਗੁਰਪ੍ਰੀਤ ਸਿੰਘ ਜੀ ਨੇ ਕੰਪਲੇਨਟ ਦਿੱਤੀ ਹੈ ਤੇ ਅਸੀਂ ਹੁਣ ਪੜਤਾਲ ਕਰਕੇ ਕਾਨੂੰਨੀ ਕਾਰਵਾਈ ਕਰਾਂਗੇ ਜੀ ਇਸ ਤੋਂ ਪਹਿਲਾਂ ਵੀ ਇੱਕ ਵਾਰ ਐਕਸਟ੍ਰੀਮ ਹੋ ਰਿਹਾ ਹੈ ਕਿ ਸਾਰਾ ਗੜੀ ਦੇ ਨਾਮ ਤੇ ਬਹੁਤ ਅਸੀਂ ਪੂਰੇ ਪ੍ਰੀਕਾਸ਼ਨਸ ਵੀ ਲੈ ਰਹੇ ਆਂ ਤੇ ਅਸੀਂ ਜਿਹੜੇ ਕਸਮਰਸ ਹੈਗੇ ਆ ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਆਂ ਕਿ ਉਹ ਪੂਰੇ ਅਵੇਅਰ ਰਹਿਣ ਤੇ ਪੂਰੇ ਵੈਰੀਫਾਈ ਕਰਕੇ ਤਾਂ ਹੀ ਅ ਕਾਊਂਟੇ ਸਪੈਸ਼ਲ ਕਰ ਲੈ ਸਾਰਾ ਗੜੀ ਦੀ ਸਾਰਾ ਗੜੀ ਸਰਾੰਦੇ ਨਹੀਂ ਵੈਸੇ ਵੀ ਕੁਝ ਖਰੀਦੋ ਫਰੋਤ ਵੀ ਕਰਦੇ ਆ ਕਿਤੇ ਬੁਕਿੰਗ ਹੋਟਲ ਵਗਰਾ ਦੀ ਬੁਕਿੰਗ ਵੀ ਕਰਾਉਂਦੇ ਆ ਵੀ ਆਨਲਾਈਨ ਵੀ ਪਰਚੇਸ ਕਰਦੇ ਆ ਤਾਂ ਉਹਦਾ ਵੀ ਖਿਆਲ ਰੱਖਣਾ ਲੱਗਦਾ ਸੋਫਟ ਟਾਰਗੇਟ ਨੇ ਬਹੁਤ ਸਾਰੇ ਸਵਾਲ ਨਹੀਂ ਆਉਂਦੇ ਨੇ ਸਰਕਾਰ ਦੇ ਕੋਲੋਂ ਕਿ ਲੱਗਦਾ ਜੀ ਸੋਫਟ ਟਾਰਗੇਟ ਕਰਕੇ ਹੀ ਜੀ ਆਪਣਾ ਕੰਮ ਲੈਣਾ ਚਾਹੀਦਾ ਦੇਖੋ ਇਹ ਕਾਫੀ ਥਾਂਵਾਂ ਤੇ ਫਰਾਡ ਹੋ ਰਹੀ ਹੈ ਕਾਫੀ ਤਰ੍ਹਾਂ ਦੇ ਵੀ ਫਰਾਡ ਹੋ ਰਹੀ ਹੈ ਤੇ ਪੁਲਿਸ ਕਾਫੀ ਹੱਦ ਤੱਕ ਕਾਮਯਾਬੀ ਹੁੰਦੀ ਹੈ ਇਹਨਾਂ ਨੂੰ ਨਾਕ ਕਰਨੇ ਚ ਤੇ ਅਸੀਂ ਕਰ ਵੀ ਰਹੇ ਆ ਤੇ ਇਹਦੇ ਬਾਰੇ ਵੀ ਅਸੀਂ ਕਰਕੇ ਤੁਹਾਨੂੰ ਦੱਸਾਂਗੇ ਅਕਸਰ ਪਲਾਜਾ ਦੇ ਵਿੱਚ ਵੀ ਕੁਝ ਲੋਕ ਇਸ ਤਰੀ ਲੰਮੇ ਪਏ ਰਹਿੰਦੇ ਨੇ ਕੋਈ ਵੈਰੀਫਿਕੇਸ਼ਨ ਨਹੀਂ ਹੋਣ ਦੀ ਕੋਸ਼ਿਸ਼ ਹੀ ਆ ਗਈ ਔਰ ਕਈ ਵਾਰੀ ਉਹ ਲੋਕਾਂ ਨੇ ਚੋਰੀਆਂ ਵੀ ਕਰਦੇ ਨੇ ਸਾਡੀ ਪੀਸੀਆਰ ਪਾਰਟੀਆਂ ਤੇ ਪੈਟਰੋਲਿੰਗ ਤੇ ਥਾਣੇ ਦੀ ਗਸ਼ਤ ਸਾਡੀ ਉੱਥੇ ਮੌਜੂਦ ਹੁੰਦੀ ਹੈ ਜੇ ਕੋਈ ਵੀ ਸੰਸ਼ਕਾ ਲੱਗਦਾ ਐ ਸੇ ਜ਼ਰੂਰ ਉਹਨੂੰ ਵੈਰੀਫਾਈ ਕਰਦੇ ਜੇ ਕਿਸੇ ਦਿਨ ਨੋਟਿਸ ਵਿੱਚ ਕੁਝ ਆਏ ਤਾਂ ਕੰਟਰੋਲ ਰੂਮ ਦਾ